ਆ ਭਾਈ ਸਾਹਿਬ ਦੇਖੋ।
Wrong side.
ਆ ਪਿੱਛੇ ਭਾਈ ਸਾਹਿਬ।
Wrong side, wrong side.
ਆ ਦੇਖੋ ਭਾਈ ਸਾਹਿਬ। ਭਾਈ ਸਾਹਿਬ, ਜ਼ਿੰਦਗੀ ਨਾਲ ਪਿਆਰ ਹੀ ਨਹੀਂ ਹੈਗਾ ਯਾਰ, ਪਿਆਰ ਨਹੀਂ ਹੈਗਾ। ਘਰੇ ਵੇਟ ਕਰਦਾ ਕੋਈ? ਭਾਈ, ਚਲਾਨ ਕੱਟੋ ਜੀ ਉਹਦਾ।
ਇੱਥੇ ਨੁੱਕਰ ਤੇ ਆਟੋ ਨਹੀਂ ਲੱਗਣਾ ਚਾਹੀਦਾ ਵੀਰੇ। ਕੋਈ ਵੀ ਐਕਸੀਡੈਂਟ ਹੁੰਦਾ, ਕੋਈ ਵੱਡੀ ਗੱਡੀ ਆ ਸਕਦੀ ਹੈ। ਕਿੰਨੀ ਮਰਜ਼ੀ ਵਾਰੀ ਆਟੋ ਵਾਲਿਆਂ ਨੂੰ ਸਮਝਾਇਆ ਕਿ ਅੱਗੇ ਕਰਕੇ ਲਾਓ, ਪਰ ਆਟੋ ਵਾਲੇ ਨਹੀਂ ਸਮਝਦੇ।
ਯਾਰ, ਇਹ ਕਿਹੜਾ ਰਸਤਾ ਹੈਗਾ ਰੁਕਣ ਦਾ? ਗੱਡੀ ਤੇਜ਼ ਆਂਦੀ ਹੋਵੇ, ਹਿੱਟ ਕਰੇਗੀ ਕਿ ਨਹੀਂ ਕਰੇਗੀ?
ਕਰੇਗੀ ਜੀ।
ਨੁਕਸਾਨ ਸਵਾਰੀ ਦਾ ਵੀ, ਤੁਹਾਡਾ ਵੀ ਹੋਊਗਾ।
ਹਾਂਜੀ, ਹਾਂਜੀ।
ਇੱਥੇ 10-10, 20-20 ਆਟੋ ਖੜ ਜਾਂਦੇ ਨੇ ਆ ਕੇ, ਠੀਕ ਹੈ ਜੀ। ਇਹਨਾਂ ਨੂੰ ਅਸੀਂ ਕਿਹਾ ਵੀ ਇੱਕ ਆਟੋ ਲਗਾ ਲਓ, ਇੱਕ ਆਟੋ ਦੀ ਇੱਥੇ ਬਹੁਤ ਜਗ੍ਹਾ ਜੀ, ਇੱਕ ਆਟੋ ਲਗਾ ਲਓ, ਵੀ ਇਹ ਬਾਕੀ ਆਪਦੇ ਅੱਗੇ ਲਗਾ ਲਓ ਚਾਹੇ ਪਿੱਛੇ ਲਗਾ ਲਓ, ਵੀ ਇੱਕ ਆਟੋ ਭਰ ਗਿਆ, 5-7 ਮਿੰਟ 'ਚ ਭਰ ਜਾਂਦਾ, ਵੀ ਤੁਸੀਂ ਉਹ ਆਟੋ ਭੇਜ ਦਿਓ, ਉਸ ਤੋਂ ਬਾਅਦ ਦੂਜਾ ਲਗਾ ਲਓ। ਪੁਲਿਸ ਤਾਂ ਆਪ ਤੰਗ ਆਈ ਪਈ ਹੈ ਜੀ ਇਹਨਾਂ ਤੋਂ। ਪੁਲਿਸ ਦਾ ਵੀ ਨਹੀਂ ਕਹਿਣਾ ਮੰਨਦੇ, ਉਹ ਤਾਂ ਵਿਚਾਰੇ ਆਪ ਇੰਨੇ ਤੰਗ ਹੋਏ ਪਏ ਨੇ ਤੇ ਸਾਡੇ ਨਾਲੋਂ ਸਾਨੂੰ ਕਹਿੰਦੇ ਨੇ ਵੀ ਵੀਰ ਬਣ ਕੇ ਨਾਲ ਲੱਗ ਕੇ ਇਹਨਾਂ ਨੂੰ ਯਾਰ ਗਾਹਾਂ ਕਰਾ ਦਿਓ।
ਕਿੰਨਾ ਕੁ ਪਰੇਸ਼ਾਨ ਆ ਸਾਡੀ Ludhiana city auto ਵਾਲਿਆਂ ਤੋਂ Samrala Chowk ਮੇਨ ਪੁਆਇੰਟ, ਕਿਉਂਕਿ ਤੁਸੀਂ ਵੀ ਕਢਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਜ਼ਿਆਦਾ ਹੈਗਾ ਸਵੇਰ ਤੇ ਸ਼ਾਮਾਂ ਤੱਕ ਆਪਾਂ ਕਿੰਨਾ ਕੀ ਆਟੋ ਕਢਾਉਂਦੇ, ਕਿੰਨੀ ਕੀ ਟ੍ਰੈਫਿਕ ਕਢਾਉਂਦੇ, ਬਹੁਤ ਜ਼ਿਆਦਾ ਆਟੋ ਹੈਗਾ।
ਜਦੋਂ ਸਾਡੀ ਬੱਸ ਆਉਂਦੀ ਆ, ਇਹ 10-10, 20-20 ਆਟੋ ਖੜ ਜਾਂਦੇ ਨੇ। ਸਵਾਰੀਆਂ ਨੂੰ ਕਹਿੰਦੇ ਨੇ ਖੰਨੇ, ਸਰਹੰਦ ਦੀਆਂ, ਪਟਿਆਲੇ ਦੇ ਨੂੰ ਵੀ ਬੈਠੋ ਤੁਸੀਂ, ਇੱਥੇ ਬੱਸ ਹੀ ਨਹੀਂ ਆਉਣੀ, ਬੱਸ ਸ਼ੇਰਪੁਰ ਆਉਣੀ ਆ। ਝੂਠ ਬੋਲ ਕੇ ਇੱਥੋਂ ਬਿਠਾ ਕੇ ਲੈ ਜਾਂਦੇ ਨੇ।
ਪਰੇਸ਼ਾਨੀ ਤਾਂ ਹੁੰਦੀ ਆ, ਹਰ ਇੱਕ ਬੰਦੇ ਨੂੰ ਪਰੇਸ਼ਾਨੀ ਹੁੰਦੀ ਆ ਕਿ ਜਦੋਂ ਮੋਹਰੇ ਘੁਮਾ ਕੇ ਲਾ ਦਿੰਦੇ ਨੇ, ਪਰੇਸ਼ਾਨੀ ਕਾਫੀ ਹੋ ਜਾਂਦੀ ਹੈ। ਮੋਹਰੇ ਲਾ ਦਿੰਦੇ ਨੇ, ਐਕਸੀਡੈਂਟ ਹੁੰਦੇ ਨੇ ਇਹਨਾਂ ਕਰਕੇ। ਇਹਨਾਂ ਦਾ ਕੋਈ ਸਟੈਂਡ ਬਣਿਆ ਹੋਣਾ ਚਾਹੀਦਾ, ਜਿੱਥੋਂ ਸਟੈਂਡ ਤੋਂ ਚੱਲਣ ਆਪਣਾ।
ਇਹਨਾਂ ਦੇ ਇਹ ਚਲਾਨ ਕਰਦੇ ਆ ਜੀ। ਸਾਨੂੰ ਦੂਰੋਂ ਦੇਖ ਕੇ ਇਹ ਭੱਜ ਲੈਂਦੇ ਨੇ ਜੀ। ਬਿਲਕੁਲ ਜੀ, ਜਿਹੜੇ ਸਾਡੇ ਆਏ ਦੇ ਇਹ ਰੋਂਗ ਪਾਰਕਿੰਗ ਦਾ ਚਲਾਨ ਕਰਦੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਸਮਰਾਲਾ ਚੌਂਕ, ਜਿਹੜਾ ਸਿਟੀ ਦਾ ਦਿਲ ਕਿਹਾ ਜਾਂਦਾ ਵੈ, ਸਮਰਾਲਾ ਚੌਂਕ ਦੇ ਵਿੱਚ ਖੜੇ ਆ, ਜਿੱਥੇ ਬੱਸਾਂ ਵਾਲੇ ਤੇ ਆਟੋ ਵਾਲੇ ਜਿਹੜੇ ਨੇ ਲਗਾਤਾਰ ਤੇ ਖੜੇ ਹੁੰਦੇ ਨੇ। ਲੇਕਿਨ ਤੁਹਾਨੂੰ ਦੱਸ ਦਈਏ ਕਿ ਬੱਸ ਅੱਡਾ, ਬੱਸ ਅੱਡੇ ਦੇ ਪਿੱਛੇ ਜਿਹੜੇ ਨੇ ਕਈ ਆਟੋ ਵਾਲੇ ਖੜੇ ਹੋ ਜਾਂਦੇ ਨੇ ਕਿ ਇਹ ਰੋਡ ਜਿਹੜੀ ਹੈ ਸ਼ਾਮ ਨੂੰ ਦੇਖਣ ਵਾਲੀ ਹੁੰਦੀ ਹੈ ਕਿ ਇਸ ਰੋਡ ਦੇ ਉੱਤੇ ਕਿੰਨਾ ਕੁ ਜਾਮ ਹੁੰਦਾ। ਇਹ ਦੇਖ ਸਕਦੇ ਹੋ, ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ ਕਿਸ ਤਰ੍ਹਾਂ ਆਟੋ ਜਿਹੜੇ ਨੇ ਇੱਕ ਤੋਂ ਬਾਅਦ ਇੱਕ ਆਟੋ ਜਿਹੜਾ ਇਸ ਰੋਡ ਦੇ ਉੱਤੇ ਲੱਗੂਗਾ। ਅਗਰ ਕਿਸੇ ਟਰਨ ਲੈਣਾ ਵਾ, ਉਹ ਟਰਨਿੰਗ ਵੀ ਜਿਹੜੀ ਹੈ ਨਹੀਂ ਹੋ ਪਾਉਂਦੀ। ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਇੰਨਾ ਕੁ ਜਿਹੜਾ ਬੁਰਾ ਹਾਲ ਜਿਹੜਾ ਲੋਕਾਂ ਦਾ ਜਿਹੜਾ ਹੋ ਚੁੱਕਾ ਹੋਇਆ। ਤਸਵੀਰ ਦਿਖਾ ਰਹੇ, ਮੁਲਾਜ਼ਮ ਆਪਣੇ ਵੱਲੋਂ ਡਿਊਟੀ ਤਨਦੇਹੀ ਨਾਲ ਕਰ ਰਹੇ ਨੇ। ਵੀਰ, ਇੱਧਰ ਤੁਹਾਡਾ ਆਟੋ ਹੈ?
ਹਾਂਜੀ।
ਕੋਈ ਸਟੈਂਡ ਸਟੂਡ ਨਹੀਂ ਮਿਲਿਆ ਤੁਹਾਨੂੰ ਕੋਈ?
ਭਾਜੀ, ਇੱਥੇ ਤਾਂ ਕਿੰਨੀ ਦੇਰ ਤੋਂ ਆ ਰਿਹਾ, ਕੋਈ ਸਟੈਂਡ ਨਹੀਂ ਹੈ, ਕੋਈ ਕੁਛ ਨਹੀਂ ਹੈ ਜੀ।
ਸਟੈਂਡ ਹੈ ਨਹੀਂਗਾ, ਰੋਡ ਜਾਮ ਹੁੰਦੀ ਹੈ ਤੁਹਾਡੇ ਆਟੋ ਦੇ।
ਮੈਂ ਤਾਂ ਕਿੱਲ ਪਿਆ ਸੀਗਾ ਜੀ ਮੋਹਰੇ, ਚੱਕ ਕੇ ਸਾਈਡ ਤੇ ਕੀਤਾ ਵਾ। ਮੈਂ ਖੜਨਾ ਨਹੀਂ ਸੀ। ਹਾਂਜੀ, ਆਹ ਪੁੱਛ ਲਓ ਸਰਦਾਰ ਜੀ, ਭਾਈ ਨੇ ਕਿਹਾ ਵਾ। ਮੈਂ ਕਿੱਲ
ਸਾਈਡ ਕਰਨ ਆਇਆ ਸੀ।
ਹਾਂ, ਕਿੱਲ ਨਹੀਂ, ਮੈਂ ਹੀ ਕਿਹਾ, ਮੈਂ ਕਿਹਾ ਤੇਰਾ ਟਾਇਰ ਪਾੜ ਦੇਣਾ, ਕਿੱਲ ਕੱਕਾ ਪਰੇ ਕਰਦਾ, ਇਹਨੇ ਕਿੱਲ ਚੱਕ ਕੇ ਇੱਧਰ ਕੀਤਾ।
ਪਹਿਲੀ ਗੱਲ ਤਾਂ ਮੈਂ ਇੱਕ ਗੱਲ ਕਹਾਂ, ਇੱਥੇ ਨੁੱਕਰ ਤੇ ਆਟੋ ਨਹੀਂ ਲੱਗਣਾ ਚਾਹੀਦਾ ਵੀਰੇ। ਕੋਈ ਵੀ ਐਕਸੀਡੈਂਟ ਹੁੰਦਾ, ਕੋਈ ਵੱਡੀ ਗੱਡੀ ਆ ਸਕਦੀ ਹੈ। ਕਿੰਨੀ ਮਰਜ਼ੀ ਵਾਰੀ ਆਟੋ ਵਾਲਿਆਂ ਨੂੰ ਸਮਝਾਇਆ ਕਿ ਅੱਗੇ ਕਰਕੇ ਲਾਓ, ਪਰ ਆਟੋ ਵਾਲੇ ਨਹੀਂ ਸਮਝਦੇ।
ਭਾਈ, ਮਨਜੀਤ, ਤੂੰ ਵਰਦੀ ਵੀ ਪਾਈ ਹੈ, ਨੇਮ ਪਲੇਟ ਵੀ ਲਾਈ ਹੈ। ਮਨਜੀਤ, ਇੱਕ ਗੱਲ ਦਾ ਰੂਲ ਰੈਗੂਲੇਸ਼ਨ ਮੰਨਦਾ?
ਹਾਂਜੀ।
ਯਾਰ, ਇਹ ਕਿਹੜਾ ਰਸਤਾ ਹੈਗਾ ਰੁਕਣ ਦਾ? ਗੱਡੀ ਤੇਜ਼ ਆਂਦੀ ਹੋਵੇ, ਹਿੱਟ ਕਰੇਗੀ ਕਿ ਨਹੀਂ ਕਰੇਗੀ?
ਨਹੀਂ, ਮੇਰੀ ਗੱਲ ਸੁਣੋ।
ਕਰੇਗੀ।
ਇੱਕ ਮਿੰਟ, ਹਿੱਟ ਕਰੇਗੀ ਕਿ ਨਹੀਂ ਕਰੇਗੀ?
ਹਾਂਜੀ, ਬੋਲੋ।
ਕਰੇਗੀ ਜੀ।
ਨੁਕਸਾਨ ਸਵਾਰੀ ਦਾ ਵੀ, ਤੁਹਾਡਾ ਵੀ ਹੋਊਗਾ।
ਹਾਂਜੀ।
ਕਿਉਂ ਨਹੀਂ ਆਵਾਜ਼ ਚੱਕਦੇ ਕਿ ਸਾਨੂੰ ਪਰਮਾਨੈਂਟ ਇੱਕ ਅੱਡਾ ਦੇ ਦਿੱਤਾ ਜਾਵੇ ਅਤੇ ਬੱਸ ਵੀ ਖੜਦੀ, ਬੱਸ ਦੇ ਨਾਲ ਜੂ ਕੱਟ ਤੇ ਤੁਸੀਂ ਆ ਕੇ ਖੜ ਜਾਂਦੇ ਹੋ?
ਭਾਈ, ਲੇਕਿਨ ਇਹ ਤਾਂ ਹੁਣ ਸਾਰੇ ਕਹਿਣਗੇ ਤਾਂ ਹੀ ਹੈ, ਮੇਰੇ ਇਕੱਲੇ ਕਹਿਣ ਨਾਲ ਤਾਂ ਹੋਣਾ ਨਹੀਂ।
ਇੱਕ ਬੰਦੇ 'ਚ ਤਾਕਤ ਹੁੰਦੀ, ਇੱਕ ਤੇ ਇੱਕ 11 ਹੁੰਦੇ ਕਿ ਨਹੀਂ ਹੁੰਦੇ?
ਉਹ ਭਾਜੀ, ਇੱਕ ਇੱਕ 11 ਹੁੰਦੇ, ਸਾਰੇ ਕਹਿਣਗੇ ਤਾਂ ਅਸੀਂ ਕਵਾਂਗੇ ਨਾ ਭਾਈ ਸਾਨੂੰ ਜਗ੍ਹਾ ਦਿਓ।
ਮਤਲਬ ਸਾਰੇ ਖੂਹ 'ਚ ਮਰਨ ਤਾਂ ਅਸੀਂ ਸਾਰੇ ਨਾਲ ਮਗਰ ਲੱਗ ਜਾਣਾ।
ਹੁਣ ਸਾਰੇ ਦੇ ਨਾਲ ਹੀ ਆ ਨਾ ਭਾਈ, ਆਪਾਂ ਕਿਹੜਾ ਇਕੱਲੇ ਆ।
ਨਹੀਂ, ਸਾਰੇ ਖੱਡੇ ਜਾ ਰਹੇ, ਅਸੀਂ ਵੀ ਜਾਵਾਂਗੇ ਨਾਲ।
ਹੁਣ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਜਗ੍ਹਾ ਚਾਹੀਦੀ ਹੈ ਨਾ, ਹੁਣ ਤੁਸੀਂ ਵੀ ਤਾਂ ਕਹਿ ਹੀ ਰਹੇ ਹੋ।
ਹਾਂ।
ਜੇ ਅਸੀਂ ਕਵਾਂਗੇ, ਨਾਲ ਚਾਰ ਬੰਦੇ ਹੋਰ ਕਹਿਣਗੇ ਤਾਂ ਸਾਨੂੰ ਸ਼ਾਇਦ ਮਿਲ ਜਾਏ, ਪਰ ਲੇਕਿਨ ਕਿਸੇ ਨੇ ਕਹਿਣਾ ਨਹੀਂ ਹੈਗਾ ਭਾਜੀ, ਕੋਈ ਖੜਨ ਦਾ ਮਤਲਬ ਨਹੀਂ ਹੈ, ਕੋਈ ਕਿਸੇ ਦੇ ਨਾਲ ਖੜਦਾ ਨਹੀਂ ਹੈਗਾ।
ਤੁਹਾਡੀ ਕੋਈ ਯੂਨਿਟੀ ਨਹੀਂ, ਤੁਹਾਡੀ ਕੋਈ ਯੂਨੀਅਨ ਨਹੀਂ ਹੈਗੀ, ਤੁਹਾਡੀ ਕੋਈ ਯੂਨੀਅਨ ਨਹੀਂ ਹੈਗੀ,
ਯੂਨੀਅਨ ਨਹੀਂ ਹੈਗੀ ਜੀ।
ਕੋਈ ਯੂਨੀਅਨ ਨਹੀਂ ਹੈਗੀ। ਉਹਨਾਂ ਦੇ ਕੌਣ ਕਿੱਦਾਂ ਜਾਊਗਾ? ਤੁਹਾਨੂੰ ਕਹਿ ਰਹੇ ਅੱਗੇ ਕਰੋ।
ਉਹ ਭਾਜੀ, ਉਹ ਗੱਲ ਤੇਰੇ ਰੋਂਗ ਸਾਈਡ ਤੇ ਉਹ ਆ ਰਿਹਾ ਵਾ, ਮੈਂ ਥੋੜੀ ਆ ਰਿਹਾ ਵਾ।
ਆਪ ਸਮਝਦਾਰ ਹੋ ਨਾ ਭਾਜੀ।
ਉਹ ਭਾਈ ਸਾਹਿਬ ਨੂੰ ਰੋਂਗ ਸਾਈਡ ਤੇ ਆਉਣ ਦਾ ਬੜਾ ਸ਼ੌਂਕ ਹੈ।
50 50 ਵਾਰੀ ਕਹੀਦਾ ਵਾ, ਇਹ ਹਟਦੇ।
ਉਹਨੂੰ ਪੁੱਛੋ ਨਾ, ਮੈਨੂੰ ਕੀ ਪੁੱਛਦੇ।
ਠੀਕ ਹੈ, ਇੱਕ ਆਟੋ ਆਂਦਾ ਨਹੀਂ, ਚਾਰ ਆਟੋ ਪਿੱਛੇ ਪਹਿਲਾਂ ਲੱਗ ਜਾਂਦੇ ਆ।
ਬੈਠੋ ਭਾਈ, ਤੁਸੀਂ ਜਾਣਾ ਤਾਂ।
ਆਪਾਂ ਇਹਨਾਂ ਦੇ ਫਾਇਦੇ ਲਈ ਕਹਿੰਦੇ ਆ, ਕੱਲ ਨੂੰ ਕੋਈ ਵੱਡੀ ਗੱਡੀ ਘੁੰਮ ਰਹੀ ਆ, ਸਾਈਡ ਮਾਰ ਜਾਵੇ, ਕੌਣ ਜ਼ਿੰਮੇਵਾਰ ਹੈ? ਮੁੜ ਕੇ ਇਹਨਾਂ ਨੇ ਗਲਤੀ ਕੱਢ ਦੇਣੀ ਵੱਡੀ ਗੱਡੀ। ਥਾਣੇਦਾਰ ਸਾਹਿਬ ਨੇ ਉਹ ਇਹਨਾਂ ਨੂੰ ਕਿੰਨੀ ਵਾਰੀ ਕਹਿੰਦੇ ਅੱਗੇ ਹੋ ਜਾਓ, ਅੱਗੇ ਹੋ ਜਾਓ, ਫਿਰ ਵੀ ਇਹਨਾਂ ਨੇ ਹਾਰ ਕੇ ਕਹਿਣਾ ਰੁਕ ਜੰਨੇ ਆ। ਅੱਗੋਂ ਅਸੀਂ ਕਵਾਂਗੇ ਜੇ ਬੱਸ ਆ ਰਹੀ ਹੈ, ਅੱਗੋਂ ਚੌੜੇ ਹੁੰਦੇ ਆ।
ਆਟੋ 'ਚੋਂ ਵਧਾਈ ਤਾਂ ਲੈ ਲੈਂਦੇ ਹੋ ਸਵਾਰੀਆਂ ਤੋਂ।
ਬਸ ਅਸੀਂ ਆਟੋ 'ਚ ਨਹੀਂ ਲੈ ਰਹੇ, ਮੈਂ ਤਾਂ ਬੱਸ 'ਚ ਮੰਗਦੀ ਆ, ਠੀਕ ਆ ਜੀ।
ਹਾਂ ਹਾਂ,
ਪਰ ਮੈਂ ਤਾਂ ਇਹੀ ਕਹਿੰਦੀ ਆ ਕਿ ਨੁੱਕਰ 'ਚ ਨਾ ਖੜੋ, ਇੱਕ ਸਾਈਡ ਤੇ ਖੜ ਕੇ ਸਵਾਰੀ ਭਰਾਓ। ਹੁਣ ਜਿਵੇਂ ਇਹਨਾਂ ਜਾਨ ਦੀ ਪਰਵਾਹ ਤਾਂ ਹੀ ਕਹਿੰਦੇ ਆ, ਠੀਕ ਹੈ।
ਇਹਨਾਂ ਦੀ ਜਾਨ ਦੀ ਪਰਵਾਹ ਹੈ, ਇਹਨਾਂ ਨੂੰ ਆਪਣੀ ਤਾਂ ਜਾਨ ਦੀ ਪਰਵਾਹ ਨਹੀਂ ਹੈਗੀ।
ਇਹ ਚਲੋ ਹੈ ਨਹੀਂ, ਇਹ ਵੀ ਤਾਂ ਕਿਸੇ ਦਾ ਬੱਚਾ ਤਾਂ ਹੈਗਾ ਵਾ।
ਹੂੰ
ਆਪਾਂ ਕਹਿੰਦੇ ਹੁਣ ਉੱਥੇ ਖੜਾ ਵਾ, ਠੀਕ ਹੈ, ਉਧਰੋਂ ਹੋਰ ਦੂਜਾ ਆਟੋ ਆ ਕੇ ਖੜ ਜਾਂਦਾ।
ਹੂੰ
ਕੋਈ ਵੱਡੀ ਗੱਡੀ ਆ ਰਹੀ ਹੋਵੇ, ਸਾਈਡ ਵੜ ਜਾਵੇ, ਕੀ ਤਾਂ ਸਾਨੂੰ ਕੋਈ ਉਹ ਨਹੀਂ, ਮੇਰੇ ਭਾਵੇਂ ਵਿਚਕਾਰ ਰੋਡ ਤੇ ਕਰਕੇ ਭਰਨ, ਪਰ ਮੈਂ ਇਹ ਕਹਿੰਦੀ ਹਾਂ ਕਿ ਆਪਣਾ ਇੱਕ ਸਾਈਡ ਤੇ ਹੋ ਕੇ ਖੜ ਕੇ ਭਰਨ ਨਾ।
ਹੂੰ ਹੂੰ ਇਹ ਭਾਈ ਸਾਹਿਬ, ਤੁਹਾਨੂੰ ਕਾਹਲੀ, ਤੁਹਾਨੂੰ ਰੋਂਗ ਸਾਈਡ ਦਾ ਆਉਣ ਨੂੰ ਕਿੰਨੇ ਕਿਹਾ ਵਾ?
ਇਹ ਚੌਂਕ ਆ
रॉन्ग साइड ही, यहीं से आ रहा था, रॉन्ग साइड से।
ਰੋਂਗ ਸਾਈਡ ਨਹੀਂ, ਸਹੀ ਸਾਈਡ ਹੈ।
अरे सर जी, यहीं से आ रहा हूँ मैं, रॉन्ग साइड से नहीं आ रहा।
ਬੜਾ ਸਿਆਣਾ ਬਣ ਗਿਆ ਮੈਨੂੰ ਦੇਖ ਕੇ। ਘੁਮਾ ਕੇ ਕਿੱਧਰੋਂ ਲੈ ਕੇ ਜਾਏਂਗਾ ਹੁਣ? ਪਿੱਛੇ ਘੁਮਾਏਂਗਾ? ਘੁਮਾ, ਪਿੱਛੇ ਘੁਮਾ।
चलो पीछे पीछे, यहीं ले जाता हूँ दुकान पे ही।
ਹਾਂ, ਲੈ ਕੇ ਜਾ ਪਿੱਛੇ।
हाँ।
ਇੰਨਾ ਹੁਸ਼ਿਆਰ ਨਹੀਂ ਬਣੀਦਾ। ਬਾਈ, ਕੀ ਹੱਲ ਹੈ ਫਿਰ ਇਹਨਾਂ ਦਾ? ਇਹਨਾਂ ਦਾ ਹੱਲ ਕੀ ਹੈਗਾ ਵੈਸੇ ਮੈਂ ਗੱਲ ਕਰਾਂ ਤਾਂ?
ਹੱਲ ਭਾਜੀ ਇਹਨਾਂ ਦਾ ਇਹ ਆ, ਅਸੀਂ ਇਹਨਾਂ ਨੂੰ ਇਹ ਕਿਹਾ ਸੀਗਾ ਵੀ ਇੱਥੇ ਹੁਣ ਦੇਖੋ, ਇੱਥੇ 10-10 20-20 ਆਟੋ ਖੜ ਜਾਂਦੇ ਨੇ ਆ ਕੇ, ਠੀਕ ਹੈ ਜੀ।
ਹੂੰ ਹੂੰ
ਇਹਨਾਂ ਨੂੰ ਅਸੀਂ ਕਿਹਾ ਵੀ ਇੱਕ ਆਟੋ ਲਗਾ ਲਓ, ਇੱਕ ਆਟੋ ਦੀ ਇੱਥੇ ਬਹੁਤ ਜਗ੍ਹਾ ਜੀ, ਇੱਕ ਆਟੋ ਲਗਾ ਲਓ, ਵੀ ਬਾਕੀ ਆਪਦੇ ਅੱਗੇ ਲਗਾ ਲਓ ਚਾਹੇ ਪਿੱਛੇ ਲਗਾ ਲਓ, ਵੀ ਇੱਕ ਆਟੋ ਭਰ ਗਿਆ 5-7 ਮਿੰਟ 'ਚ ਭਰ ਜਾਂਦਾ, ਵੀ ਤੁਸੀਂ ਉਹ ਆਟੋ ਭੇਜ ਦਿਓ, ਉਸ ਤੋਂ ਬਾਅਦ ਦੂਜਾ ਲਗਾ ਲਓ, ਤੀਜਾ ਲਗਾ ਲਓ, ਨੰਬਰ ਲਗਾ ਲਓ, ਇਦਾਂ ਕਰ ਲਓ, ਹਨਾ।
ਹੂੰ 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 ਨੰਬਰ ਲਾ ਲਓ। ਹੂੰ
ਹੁਣ 10 10 10 ਆਟੋ ਖੜ ਜਾਂਦੇ ਨੇ ਆ ਕੇ।
ਹੂੰ
ਹੁਣ ਸਾਨੂੰ ਪਹਿਲਾਂ ਵੀ ਇਹੀ ਗੱਲ ਦਾ ਰੌਲਾ ਪਿਆ ਜੀ, ਪਿੱਛੇ ਵੀ ਅੱਗੇ ਵੀ ਖਬਰ ਲੱਗੀ ਸੀਗੀ, ਤੇ ਜਾਂ ਅੱਗੇ ਪਹਿਲਾਂ ਵੀ ਖਬਰ ਲੱਗੀ ਸੀਗੀ, ਜਦੋਂ ਇਹ ਪਤਾ ਹੀ ਕਰਦੇ ਨੇ, ਇਹ ਸਾਡੇ ਜਿਵੇਂ ਬੱਸਾਂ ਦੀ ਸਵਾਰੀ ਸਾਡੇ 5-4 ਮਿੰਟ ਲੇਟ ਹੋ ਜਾਂਦੀ ਹੈ ਨਾ ਬੱਸ, ਇਹ ਬੱਸਾਂ ਦੀ ਸਵਾਰੀ ਨੂੰ ਪਤਾ ਕੀ ਕਹਿੰਦੇ ਨੇ ਵੀ ਮੈਂ ਤਾਂ ਹੁਣ ਆ ਦੇਖੋ, ਦੇਖ ਲਓ ਤੁਸੀਂ, ਦੇਖ ਲਓ 15-20 ਆਟੋ ਖੜੇ ਨੇ, ਮੈਂ ਤਾਂ ਇੱਕ ਕੋਲੇ ਆਟੋ ਖੜ ਸਕਦਾ ਨਾ।
ਇਹ ਝੁੰਡ ਦਿਖਾਉਣ ਲੱਗਾ ਤੁਹਾਨੂੰ ਆਟੋ ਦਾ ਪੂਰਾ, ਅਤੇ ਬੱਸ ਆ ਕੇ ਖੜੂਗੀ ਕਿੱਥੇ? ਇਹ ਆਟੋ ਵਾਲਿਆਂ ਦਾ ਪੂਰਾ ਗੜ੍ਹ ਬਣ ਚੁੱਕਾ ਆ। ਇਹ ਇੱਕ ਆਟੋ, ਇਹ ਦੋ ਆਟੋ, ਆ ਤਿੰਨ ਆਟੋ, ਉਹ ਚਾਰ ਆਟੋ, ਉਹ ਪੰਜਵਾਂ ਆਟੋ, ਉਹ ਛੇਵਾਂ ਆਟੋ, ਇਹ ਤਮਾਮ ਆਟੋ ਉੱਥੇ ਇਸ ਕਰਕੇ ਖੜੇ ਨੇ ਕਿ ਤੁਸੀਂ ਬੱਸ ਲਗਾਣੀ ਕਿੱਥੇ ਆ?
ਹਾਂ, ਉਹੀ ਗੱਲ ਮੈਂ ਕਹਿ ਰਿਹਾ ਜੀ ਭਾਜੀ, ਮੈਂ ਇੱਕ ਆਟੋ ਕੋਲ ਹੀ ਖੜ ਸਕਦਾ, ਮੈਂ ਇੱਕ ਆਟੋ ਕੋਲ ਹੀ ਖੜ ਸਕਦਾ। ਇਹ ਪਤਾ ਕੀ ਕਰਦੇ ਨੇ, ਮੈਂ ਹੁਣ ਇੱਕ ਆਟੋ ਕੋਲੇ ਖੜ ਸਕਦਾ, ਦੂਜੇ ਆਟੋ ਵਾਲਾ ਕਹਿੰਦਾ ਵੀ ਪਟਿਆਲੇ ਇਹ ਨਹੀਂ ਜਾਣੀ ਗੱਡੀ, ਵੀ ਪਟਿਆਲੇ ਇੱਥੇ ਸਰਕਾਰੀ ਗੱਡੀ ਆਣੀ ਨਹੀਂ ਹੈਗੀ, ਸਰਕਾਰੀ ਗੱਡੀ ਆਉਣੀ ਆ ਸ਼ੇਰਪੁਰ।
ਮਤਲਬ ਪੰਜਾਬ ਸਰਕਾਰ ਦੇ ਰੈਵਨਿਊ ਨਹੀਂ ਘਾਟਾ ਪਾ ਰਹੇ ਨੇ।
ਹਾਂਜੀ, ਉਹ ਸਵਾਰੀਆਂ ਉਹਦੇ ਵਿੱਚ ਬਹਿ ਕੇ ਬਿਠਾ ਕੇ ਲੈ ਜਾਂਦੇ ਨੇ ਸ਼ੇਰਪੁਰ ਚੌਂਕ, ਠੀਕ ਹੈ ਜੀ, ਸ਼ੇਰਪੁਰ ਬਿਠਾ ਕੇ ਸਵਾਰੀਆਂ ਲੈ ਜਾਂਦੇ ਨੇ। ਹੁਣ ਅਸੀਂ ਕੀ ਕਰਦੇ ਆ ਜੀ, ਅਸੀਂ ਜੇ ਇੱਕ ਬੰਦਾ ਜੈਂਟਸ ਆ ਨਾ, ਉਹਦੇ ਨਾਲ ਉਹਦੀ ਲੇਡੀਜ਼ ਮਿਸਿਜ, ਉਹਦੀ ਵਾਈਫ ਆ, ਠੀਕ ਹੈ ਜੀ, ਅਸੀਂ ਇੱਕ ਨਾ ਇੱਕ ਨੂੰ ਫ੍ਰੀ ਕਰ ਦਿੰਦੇ ਆ ਵੀ ਕੋਈ ਗੱਲ ਨਹੀਂ ਚੱਲ ਹਨਾ, ਵੀ ਸਾਨੂੰ ਕੁਛ ਤਾਂ ਪੱਲੇ ਪੈਂਦਾ ਜੀ ਖਾਲੀ ਜਾਣ ਨਾਲੋਂ ਹਨਾ, ਵੀ ਚੱਲ ਇੱਕ ਸਵਾਰੀ ਫ੍ਰੀ ਕਰ ਦਿੰਨੇ ਆ ਅਸੀਂ, ਠੀਕ ਹੈ ਜੀ। ਉਹ ਆਪਦੇ ਲਾਲਚ ਨੂੰ ਸ਼ੇਰਪੁਰ ਚਲੇ ਜਾਂਦੇ ਨੇ, ਬਿਠਾ ਕੇ ਲੈ ਜਾਂਦੇ ਨੇ। ਅਸੀਂ ਕੁਛ ਨਾ ਕੁਛ ਤਾਂ ਦਵਾਂਗੇ ਜੀ ਮਾਲ ਆਪਣੇ ਬੱਸ ਨੂੰ, ਤਾਂ ਹੀ ਉਹ ਸਾਨੂੰ ਕੋਈ ਨਾ ਕੋਈ ਦਊ ਮਾਲ।
ਕਿੰਨਾ ਕਿੰਨਾ ਰੂਟ ਹੁੰਦਾ, ਕਿੰਨੀ ਕਿੰਨੀ ਦੇਰ ਦਾ ਟਾਈਮ ਹੁੰਦਾ ਵਾ ਸਰਕਾਰੀ ਬੱਸ ਦਾ?
ਸਰਕਾਰੀ ਬੱਸਾਂ ਦੇ ਜਿਹੜੇ ਟਾਈਮ ਨੇ, ਸਰਕਾਰੀ ਬੱਸਾਂ ਇੱਥੇ ਉੱਪਰ ਦੀ ਲੰਘਦੀਆਂ ਨੇ, ਪੁਲ ਦੇ ਉੱਪਰ ਦੀ ਲੰਘਦੀਆਂ ਨੇ।
ਤੇ ਪ੍ਰਾਈਵੇਟ ਬੱਸਾਂ ਖੜਦੀਆਂ ਫਿਰ?
ਪ੍ਰਾਈਵੇਟ ਖੜਦੀਆਂ ਨੇ ਜੀ, ਪ੍ਰਾਈਵੇਟ ਹੀ ਆਉਂਦੀਆਂ ਨੇ ਜਿਹੜੀਆਂ ਪਟਿਆਲੇ ਵਾਲੇ ਜਾਂਦੀਆਂ ਨੇ। ਸਰਕਾਰੀ ਬੱਸਾਂ ਪੁਲ ਦੇ ਉੱਪਰ ਦੀ ਜਾਂਦੀਆਂ ਨੇ।
ਤੁਹਾਡਾ ਕੰਮ ਕੀ ਹੈ ਇੱਥੇ?
ਮੇਰਾ ਕੰਮ ਹੈਗਾ ਜੀ, ਮੈਂ ਗੋਬਿੰਦ ਖੱਟੜਾ ਕੰਨੀਓ ਇੰਚਾਰਜ ਆ ਜੀ ਇੱਥੇ ਬੱਸਾਂ ਦਾ, ਜਿਵੇਂ ਅੱਡੇ ਤੇ ਬੱਸਾਂ ਤੋਰਦੇ ਆ, ਤੇ ਮੇਰਾ ਕੰਮ ਇਹ ਹੈ ਜੀ ਮੈਂ ਟਾਈਮ ਨਾਲ ਬੱਸ ਤੋਰਨੀ ਹੁੰਦੀ ਆ।
ਤੁਸੀਂ ਪੁਲਿਸ ਨੂੰ ਕਦੀ ਕੰਪਲੇਂਟ ਕੀਤੀ ਟ੍ਰੈਫਿਕ ਨੂੰ ਕਿ ਇਹ ਗੱਡੀਆਂ ਜਿਹੜੀਆਂ ਇੱਥੇ ਖੜੀਆਂ ਹੁੰਦੀਆਂ ਇਹਨਾਂ ਨੂੰ ਕਿਤੇ ਨਾ ਕਿਤੇ ਸਹੀ ਜਗ੍ਹਾ ਤੇ ਲਾਓ, ਜਿੱਦਾਂ ਆ ਵੀ ਆ ਕੇ ਖੜ ਗਿਆ ਇੱਕ?
ਉਹੀ ਤਾਂ ਗੱਲ ਹੈ ਜੀ, ਪੁਲਿਸ ਤਾਂ ਆਪ ਤੰਗ ਆਈ ਪਈ ਹੈ ਜੀ ਇਹਨਾਂ ਤੋਂ। ਪੁਲਿਸ ਦਾ ਵੀ ਨਹੀਂ ਕਹਿਣਾ ਮੰਨਦੇ, ਉਹ ਤਾਂ ਵਿਚਾਰੇ ਆਪ ਇੰਨੇ ਤੰਗ ਹੋਏ ਪਏ ਨੇ ਤੇ ਸਾਡੇ ਨਾਲੋਂ ਸਾਨੂੰ ਕਹਿੰਦੇ ਨੇ ਵੀ ਵੀਰ ਬਣ ਕੇ ਨਾਲ ਲੱਗ ਕੇ ਇਹਨਾਂ ਨੂੰ ਯਾਰ ਗਾਹਾਂ ਕਰਾ ਦਿਓ। ਅਸੀਂ ਇਹਨਾਂ ਨੂੰ ਅੱਗੇ ਕਰਾਉਂਦੇ ਆ, ਗਾਹਾਂ ਭਜਾਉਂਦੇ ਆ, ਉਹਨਾਂ ਦਾ ਵੀ ਨਹੀਂ ਕਹਿਣਾ ਮੰਨਦੇ ਹੈਗੇ। ਫਿਰ ਜਦੋਂ ਚਲਾਨ ਕਰਦੇ ਨੇ, ਫਿਰ ਪੈਰੀ ਹੱਥ ਲਾਉਣ ਲੱਗ ਜਾਂਦੇ ਨੇ ਵੀ ਅਸੀਂ ਗਰੀਬ ਆ ਜੀ, ਅਸੀਂ ਬੱਚੇ ਪਾਲਣੇ ਨੇ, ਐ ਕਰਨੇ ਨੇ, ਉਹ ਕਰਨਾ ਨੇ, ਹਨਾ। ਤੇ ਜਦੋਂ ਪਹਿਲਾਂ ਹੀ ਆਪਦਾ ਇੱਕ ਇੱਕ ਕਰਕੇ ਭਰ ਲਓ, ਅਸੀਂ ਇਹ ਨਹੀਂ ਕਹਿੰਦੇ ਹੈਗੇ, ਢਿੱਡ ਰੋਟੀ ਸਾਰਿਆਂ ਨੇ ਖਾਣੀ ਆ, ਹਨਾ ਜੀ। ਹੁਣ ਅਸੀਂ ਬੱਸ ਨੂੰ ਸਵਾਰੀ ਦਵਾਂਗੇ, ਦੋ ਚਾਰ ਸਵਾਰੀਆਂ ਦਵਾਂਗੇ, ਤਾਂ ਹੀ ਸਾਡੀ ਬੱਸ ਵਾਲੇ ਨੂੰ, ਤਾਂ ਹੀ ਸਾਨੂੰ 2-4 ਰੁਪਏ ਦਊਗਾ ਜੀ, ਉਹ ਕੁਛ ਨਾ ਕੁਛ ਦਊਗਾ।
ਕਿੱਥੇ ਮੁਲਾਜ਼ਮ ਜਿਹੜੇ ਇੱਥੇ ਮੁਲਾਜ਼ਮ ਖੜਦੇ ਨੇ, ਉਹ ਕਿੱਥੇ ਨੇ ਜਿਹੜੇ ਮੁਲਾਜ਼ਮ ਹੁਣੇ ਕਰ ਰਹੇ ਸੀਗੇ ਕਿ ਟ੍ਰੈਫਿਕ ਨੂੰ ਜਿਹੜੇ ਨੇ ਸੰਚੇਤ ਕਰ ਰਹੇ, ਟ੍ਰੈਫਿਕ ਨੂੰ ਅਵੇਅਰ ਕਰ ਰਹੇ ਸੀਗੇ ਕਿ, ਲੇਕਿਨ ਉਹ ਸਾਹਮਣੇ ਇੱਕ ਮੁਲਾਜ਼ਮ ਖੜੇ ਹੋਏ ਨੇ, ਤੁਹਾਨੂੰ ਉਹ ਦਿਖਾ ਰਹੇ ਹਾਂ। ਆਓਗੇ ਮੁਲਾਜ਼ਮ ਸਾਹਿਬ ਇੱਕ ਮਿੰਟ? ਇਹ ਮੁਲਾਜ਼ਮ ਨੇ, ਇਹ ਆਟੋ ਜਿਹੜੇ ਨੇ ਭਰਦੇ ਨੇ, ਆਟੋ ਸਿੱਧੇ ਅੱਗੇ ਜਾ ਕੇ ਸਿੱਧਾ ਤੰਗ ਕਰਦੇ ਨੇ। ਲੇਕਿਨ ਸਵਰਨ ਜੀ, ਕਿੰਨਾ ਕੁ ਪਰੇਸ਼ਾਨ ਆ ਸਾਡੀ Ludhiana ਸਿਟੀ auto ਵਾਲਿਆਂ ਤੋਂ ਸਮਰਾਲਾ ਚੌਂਕ ਮੇਨ ਪੁਆਇੰਟ, ਕਿਉਂਕਿ ਤੁਸੀਂ ਵੀ ਕਢਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਬਹੁਤ ਜ਼ਿਆਦਾ ਹੈਗਾ, ਸਵੇਰ ਤੇ ਸ਼ਾਮਾਂ ਤੱਕ ਆਪਾਂ ਕਿੰਨਾ ਕੀ auto ਕਢਾਉਂਦੇ, ਕਿੰਨੀ ਕੀ ਟ੍ਰੈਫਿਕ ਕਢਾਉਂਦੇ, ਬਹੁਤ ਜ਼ਿਆਦਾ auto ਹੈਗਾ।
ਟ੍ਰੈਫਿਕ ਫਿਰ ਕਿੱਦਾਂ ਸੁਚਾਰੂ ਰੂਪ ਤੋਂ ਚੱਲਦੀ ਹੈ ਸਵਰਨ ਜੀ?
ਬਸ ਯਾਰ ਬੱਸ ਰਹੀ ਹੈ ਸਮਝ ਲਓ, ਅਸੀਂ ਥੱਕ ਜਾਂਦੇ ਸਵੇਰ ਦੇ, ਮਤਲਬ 8 ਵਜੇ ਦੇ ਲਾ ਕੇ ਸ਼ਾਮਾਂ ਤੱਕ 8 ਸਾਡੇ ਹੱਥ ਖੜੇ ਹੋ ਜਾਂਦੇ ਆ।
ਇਹ ਕੋਈ ਪੁਆਇੰਟ ਹੈਗਾ auto ਖੜੇ ਕਰਨ ਦਾ?
ਨਹੀਂ ਨਹੀਂ, auto ਖੜ੍ਹਨ ਦਾ ਕੋਈ ਨਹੀਂ ਹੈ।
ਪੁਆਇੰਟ ਕੋਈ ਨਹੀਂ ਜੀ।
ਹਰ ਪਰ ਨਹੀਂ ਨਹੀਂ, ਪੁਆਇੰਟ ਨਹੀਂ ਹੈ।
ਹੈਗਾ ਸਵਰਨ ਜੀ? ਮੈਂ ਦੇਖਦਾ ਪਿਆ ਸੀ ਤੁਸੀਂ ਡਿਊਟੀ ਤੇ ਤੁਹਾਡੇ ਨਾਲ ਦੇ ਸਾਥੀ ਡਿਊਟੀ ਕਰ ਰਹੇ ਸੀ, auto ਵਾਲਿਆਂ ਨੂੰ ਅੱਗੇ ਰਿਮੂਵਿੰਗ ਕਰਾ ਰਹੇ ਸੀਗੇ, ਲੇਕਿਨ ਇੱਥੇ ਇੱਕ ਆਹ ਅੱਡਾ ਬਣਾਇਆ ਹੋਇਆ, ਇੱਕ ਆਹ ਅੱਡਾ ਬਣਾਇਆ, ਇਹ ਹਾਈਵੇ ਤੋਂ ਇੱਕਦਮ ਟਰਨ ਵੱਡੀ ਗੱਡੀ ਕਰੂਗੀ, ਹਾਦਸਾ ਹੋ ਗਿਆ, ਫਿਰ ਜ਼ਿੰਮੇਦਾਰ ਕੌਣ ਹੋਊਗਾ?
ਹਾਂਜੀ,
ਫਿਰ ਕਿਹਾ ਜਾਊਗਾ ਕਿ ਪੁਲਿਸ ਜਿਹੜੀ ਕੰਮ ਨਹੀਂ ਕਰਦੀ।
ਉਹ ਕਈ ਵਾਰੀ ਕਈ ਵਾਰੀ ਹਾਦਸਾ ਹੋਇਆ, ਕੋਈ ਇੱਕ ਵਾਰੀ ਥੋੜ੍ਹੀ ਹੋਇਆ ਇੱਥੇ। ਇਹ ਮੰਨਦੇ ਨਹੀਂ ਥ੍ਰੀ ਵੀਲਰ ਵਾਲੇ ਕਿਸੇ ਦੀ।
ਫਿਰ ਪੁਲਿਸ ਉੱਤੇ ਠਿਕਰੀ ਕਿਉਂ ਫੋੜੀ ਜਾਂਦੀ ਕਿ ਪੁਲਿਸ ਜਿਹੜੀ
ਇਹਨਾਂ ਦੇ ਟ੍ਰੈਫਿਕ, ਜਿਹੜੇ ਟ੍ਰੈਫਿਕ ਵਾਲੇ ਚਲਾਨ ਵੀ ਕਰਦੇ ਆ। ਹਾਂਜੀ,
ਚਲਾਨ ਕਰਦੇ ਫਿਰ ਇਹ ਪੈਰੀ ਹੱਥ ਲਾਉਂਦੇ ਬਾਈ ਦੇ ਕਹਿਣ ਦੇ ਮੁਤਾਬਿਕ,
ਉਹ ਨਹੀਂ ਨਹੀਂ, ਚਲਾਨ ਇਹਦਾ ਕਿੰਨਾ ਕੀ ਹੁੰਦਾ, ਜਾਂ 500 ਰੁਪਏ 1000 ਰੁਪਏ ਚਲਾਨ ਹੋ ਗਏ, ਫਿਰ ਮੁੜ ਜਾਂਦੇ ਆ।
ਮਤਲਬ ਆਪਾਂ ਸਿੱਧੇ ਨਹੀਂ ਹੋਣਾ,
ਮੈਨੂੰ ਲੱਗਦਾ ਤਕਰੀਬਨ ਇਹਨਾਂ ਦੇ ਸਾਰੇ ਜਿੰਨੇ auto ਵਾਲੇ ਸਾਰੇ ਦੇ ਚਲਾਨ ਹੋਏ ਹੋਏ ਨੇ।
ਬਸ ਤਾਂ ਵੀ ਸਿੱਧੇ ਨਹੀਂ ਹੋ ਰਹੇ।
ਹਾਂ ਨਾ
ਤੇ ਚੌਂਕ ਨੂੰ ਫਿਰ ਕਿੱਦਾਂ, ਸਿਟੀ ਦਾ ਹਾਰਟ ਹੈ ਸਮਰਾਲਾ ਚੌਂਕ, ਹਾਰਟ ਹੈ ਸਿਟੀ ਦਾ, ਦਿਲ ਹੈ, ਤੇ ਇਹ ਹਾਰਟ ਨੂੰ ਕਿੱਦਾਂ ਕਲੀਨ ਕੀਤਾ ਜਾ ਸਕਦਾ ਵਾ ਫਿਰ?
ਯਾਰ, ਕਿਵੇਂ ਕਲੀਅਰ, ਜਦੋਂ ਤੱਕ ਇਹ ਲੋਕ ਨਹੀਂ ਸਮਝਦੇ ਨਹੀਂ ਸਮਝ ਸਕਦੇ, ਜਦੋਂ ਪਬਲਿਕ ਨਹੀਂ ਸਮਝਦੀ ਨਾ ਉਦੋਂ ਤੱਕ ਕੁਝ ਨਹੀਂ ਫਿਰ ਕੀ ਕਰੂ।
ਆਹ ਵਿੱਚ ਦੇਖ ਲਓ ਸਵਾਰੀਆਂ ਬਿਠਾਈਆਂ ਜਾ ਰਹੀਆਂ ਰੋਡ ਦੇ ਵਿੱਚ ਹੀ, ਰੋਡ ਦੇ ਵਿੱਚ
ਉਹੀ ਗੱਲ ਆ ਜੀ, ਐਕਸੀਡੈਂਟ ਦਾ ਇਹਨਾਂ ਨੂੰ ਕੋਈ ਉਹ ਨਹੀਂ ਹੈਗਾ ਹਨਾ ਜੀ, ਕਿੰਨੇ ਐਕਸੀਡੈਂਟ ਹੋ ਰਹੇ ਨੇ, ਇਹਨਾਂ ਦਾ ਇਹ ਨਹੀਂ
ਇਹ ਗੱਲ ਹੈ ਜੀ, ਸਾਥ ਦਿੰਦੇ ਹੋਗੇ ਕੁਝ ਨਹੀਂ ਹੋ ਸਕਦਾ।
ਕਿੱਦਾਂ
ਪਤਾ ਕਿੱਥੇ ਬ੍ਰੇਕ
ਜਦੋਂ ਪਬਲਿਕ ਸਾਥ ਦਿੰਦੇ ਹੋਗੀ, auto ਵਾਲੇ ਸਾਥ ਦਿੰਦੇ, ਕੁਝ ਨਹੀਂ ਹੋ ਸਕਦਾ।
ਇੱਥੇ।
ਜਦ ਤੱਕ ਪਬਲਿਕ ਸਾਥ ਨਹੀਂ ਦਿੰਦੀ,
ਹਾਂਜੀ ਹਾਂਜੀ,
ਹਾਂਜੀ
ਪੁਲਿਸ ਦਾ ਸਾਥ ਪਬਲਿਕ ਦੇਵੇ ਤਾਂ ਹੀ ਇਹ ਹੱਲ ਹੋ ਸਕਦਾ।
ਇਹ ਆ। ਹਾਂਜੀ, ਫੇਰ ਹੈ ਤਾਂ।
ਜਿਹੜੇ ਲੋਕ ਕਹਿੰਦੇ ਨੇ ਸਮਾਰਟ ਸਿਟੀ, ਉਹ ਪੁਲਿਸ ਦਾ ਸਾਥ ਦੇਣ, ਬਸ ਸਾਥ ਵੀ ਤਾਂ ਦੇਣਾ ਜ਼ਰੂਰੀ ਹੈ ਨਾ ਬਾਈ।
ਹਾਂਜੀ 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 ਹਾਂਜੀ।
ਭਾਈ, ਸਾਥ ਦੇਣਾ ਜ਼ਰੂਰੀ ਆ ਜੀ। ਪਤਾ ਕੀ ਗੱਲ ਆ, ਉਹੀ ਆ, ਇਹ ਸਭ ਨੂੰ ਸਰ ਤੰਗ ਪਰੇਸ਼ਾਨ ਹੋਏ ਪਏ ਆ, ਅਸੀਂ ਵੀ ਇੰਨਾ ਤੰਗ ਪਰੇਸ਼ਾਨ ਹੋਏ ਪਏ ਆ ਨਾ। ਜਦੋਂ ਸਾਡੀ ਬੱਸ ਆਉਂਦੀ ਆ, ਇਹ 10-10 20-20 auto ਖੜ ਜਾਂਦੇ ਨੇ, ਸਵਾਰੀਆਂ ਨੂੰ ਕਹਿ ਦਿੰਦੇ ਨੇ ਖੰਨੇ ਸਰਹੰਦ ਦੀਆਂ ਪਟਿਆਲੇ ਦੇ ਨੂੰ ਵੀ ਬੈਠੋ ਤੁਸੀਂ, ਇੱਥੇ ਬੱਸ ਹੀ ਨਹੀਂ ਆਉਣੀ, ਬੱਸ ਸ਼ੇਰਪੁਰ ਆਉਣੀ ਆ। ਝੂਠ ਬੋਲ ਕੇ ਇੱਥੋਂ ਬਿਠਾ ਕੇ ਲੈ ਜਾਂਦੇ ਨੇ। ਠੀਕ ਹੈ ਜੀ, ਝੂਠ।
ਆਹ ਦੇਖ ਲਓ ਤੁਹਾਨੂੰ ਤਸਵੀਰ ਇੱਕ ਬਾਈ, ਮੈਂ ਤੇ ਬਾਈ ਜੀ ਕਰੋਗੇ ਥੋੜਾ ਉਹਨਾਂ ਨੂੰ ਭੇਜੋਗੇ, ਅੱਗੇ ਆਉਂਗੇ?
ਹਾਂ,
ਇਹ ਅੱਡਾ ਬਣਾਇਆ ਹੋਇਆ ਇਹ। ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ, ਇਹ ਰੁਕ ਜਾ, ਤੇਰਾ ਚਲਾਨ ਨਹੀਂ ਕਟਵਾਉਂਦਾ। ਇਹ ਅੱਡਾ ਵਾ?
ਨਾ ਨਾ ਵੀਰੇ, ਮੈਂ ਤਾਂ ਵੀਰੇ ਸਵਾਰੀ ਲਾ ਕੇ ਬਸ ਕੰਪਨੀ ਜਾ ਰਿਹਾ, ਮੇਰਾ ਕੰਪਨੀ ਦਾ ਗੇੜਾ, ਮੈਂ ਖੜਦਾ ਮੇਲ ਬਾਕਸ 'ਚ ਵੀਰੇ, ਮੇਰਾ ਕੰਪਨੀ ਦਾ ਮਾਲ ਜਾਂਦਾ ਵੀਰੇ।
ਇਹ ਕੀ ਹੈ ਫਿਰ? ਕਿਹੜੀ ਕੰਪਨੀ ਲੱਗਾ ਤੇ ਉੱਥੇ ਕੀ ਕਰਦਾ? ਆ ਅੱਗੇ ਦੇਖ ਸਕਦੇ ਹੋ ਕਿ ਪੂਰੇ ਪੂਰੇ auto ਖੜੇ ਹੋਏ ਨੇ। ਇਹ ਮਤਲਬ ਖਾਕੀ ਦਾ ਖੋਫ ਨਹੀਂ ਇਹਨਾਂ ਨੂੰ ਬਾਈ ਜੀ?
ਯਾਰ ਚਲਾਨ ਨਹੀਂ ਕਰ ਸਕਦੇ ਆਪਾਂ, ਮਾਰ ਥੋੜ੍ਹੀ ਸਕਦੇ, ਹੱਥ ਥੋੜ੍ਹੀ ਲਾਉਣਾ।
ਨਹੀਂ, ਮਾਰਨ ਦੀ ਗੱਲ ਨਹੀਂ ਕਰ ਰਿਹਾ। ਦੇਖੋ ਆ ਭਾਈ ਸਾਹਿਬ ਦੇਖੋ,
ਹਾਂਜੀ ਹਾਂਜੀ, ਆਹ ਦੇਖੋ,
ਰੋਂਗ ਸਾਈਡ, ਰੋਂਗ
ਆ ਪਿੱਛੇ ਭਾਈ ਸਾਹਿਬ ਦੇਖੋ,
ਆਹ ਵੇਖੋ।
ਸਾਈਡ, ਰੋਂਗ ਸਾਈਡ, ਰੋਕੋ ਇਹਨਾਂ ਨੂੰ।
ਆ ਦੇਖੋ ਭਾਈ ਸਾਹਿਬ। ਭਾਈ ਸਾਹਿਬ, ਜ਼ਿੰਦਗੀ ਨਾਲ ਪਿਆਰ ਹੀ ਨਹੀਂ ਹੈਗਾ ਯਾਰ, ਪਿਆਰ ਨਹੀਂ ਹੈਗਾ।
ਮੈਂ ਜੀ ਹਾਂਜੀ,
ਘਰੇ ਵੇਟ ਕਰਦਾ ਕੋਈ? ਕੌਣ ਕਰ ਰਿਹਾ?
Mummy daddy.
ਨਾ ਨਾ, ਉਧਰੋਂ ਤੇਜ਼ ਰਫ਼ਤਾਰ ਗੱਡੀ ਤੇਰੇ ਜਾ ਕੇ ਵੱਜੇ, ਫਿਰ ਤੂੰ ਕਹੇਂਗਾ ਪੁਲਿਸ ਧਰਨਾ ਲਗਾ ਦੋਗੇ ਪੁਲਿਸ ਦੇ ਖਿਲਾਫ।
ਸੌਰੀ ਭਾਜੀ।
ਨਹੀਂ, ਮੇਰੇ ਨਾਲ ਸੋਰੀ ਕੀ ਮੰਗਣਾ ਭਾਈ, ਚਲਾਨ ਕੱਟੋ ਜੀ ਇਹਦਾ।
ਬੁਲਾਓ ਇਹਨਾਂ ਨੂੰ, ਲਾਓ ਇਹਦੀ ਚਾਬੀ।
ਇਹ ਉਹ ਤਸਵੀਰ ਹੈ, ਤੁਹਾਨੂੰ ਦਿਖਾ ਰਹੇ ਹਾਂ ਕਿ ਆਹ ਦੇਖ ਸਕਦੇ ਹੋ ਤਸਵੀਰ, ਸਰੇਆਮ ਉਲਟੇ ਰੋਡ ਤੋਂ ਆ ਰਹੇ ਨੇ, ਕੋਈ ਲੈਣ ਦੇਣ ਨਹੀਂ, ਕੁਛ ਨਹੀਂ, ਕੋਈ ਫਾਇਦਾ ਨਹੀਂਗਾ। ਗੱਡੀ ਆਂਦੀ ਆਣ ਦੋ, ਆ ਉੱਥੇ ਢੇਰ ਲਾਇਆ ਜੀ ਆ ਪਿੱਛੇ। ਇਹ ਪਿੱਛੇ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਇਹ Ludhiana ਦੀ ਸਮਾਰਟ ਸਿਟੀ Ludhiana ਹੈ। ਬਾਈ, ਕਿੰਨਾ ਕੁ ਪਰੇਸ਼ਾਨ ਹੋ ਇਸ ਚੀਜ਼ਾਂ ਦੇ ਉੱਤੋਂ? ਲੁਧਿਆਣੇ ਨੂੰ ਸਮਾਰਟ ਬਣਾਉਣ ਦੇ ਪਿੱਛੇ ਕਿੰਨਾ ਕੁ ਯੋਗਦਾਨ ਦੇ ਸਕਦੇ ਆ? ਪਰੇਸ਼ਾਨੀ ਕਿੰਨੀ ਹੈ?
ਪਰੇਸ਼ਾਨੀ ਤਾਂ ਜੀ ਆਟੋ ਵਾਲੇ ਬਹੁਤ ਪਰੇਸ਼ਾਨ ਕਰਦੇ ਨੇ ਉਰੇ।
ਹੂੰ
ਇੱਥੇ ਦੇਖੋ ਤੁਸੀਂ, ਟ੍ਰੈਫਿਕ ਹੁੰਦੀ ਆ, ਬੰਦੇ ਨੇ ਕੋਈ ਖੜਾ ਇੱਥੋਂ ਐ ਨਹੀਂ ਪਤਾ ਰੋਂਗ ਸਾਈਡ 'ਚ ਇਹਨਾਂ ਨੇ ਕਿੱਧਰ 'ਚ ਹੀ ਆ ਜਾਣਾ।
ਹੂੰ ਹੂੰ
ਆ ਤੁਹਾਡੇ ਮੂਹਰੇ ਆ, ਰੋਂਗ ਸਾਈਡ ਕਰੀ ਖੜਾ ਦੇਖ ਲਓ, ਹੈਨਾ?
ਬੋਲੋ। ਉਹ ਦੇਖੋ, ਉਹ ਵੀ ਰੋਂਗ ਸਾਈਡ ਤੇ।
ਹਾਂ, ਉਹ ਵੀ ਰੋਂਗ ਸਾਈਡ ਨੇ। ਦੱਸੋ ਇਹਨਾਂ ਨੂੰ ਕੀ ਕਰੋਗੇ ਤੁਸੀਂ? ਹੈ ਕੋਈ ਕੰਟਰੋਲ ਇਹਨਾਂ ਦਾ?
ਬਾਈ, ਫੇਰ ਲੱਗਦਾ ਲੁਧਿਆਣੇ ਨੂੰ ਫੇਰ ਏਦਾਂ ਹੀ ਬਣ ਦੇਣਾ ਚਾਹੀਦਾ।
ਹਾਂ, ਹੁਣ ਪੁਲਿਸ ਆ, ਦੱਸੋ ਮੁਲਾਜ਼ਮ ਵੀ ਤੁਹਾਡੇ ਕੋਲ ਖੜੇ ਆ, ਇਹ ਕੁਛ ਵੀ ਨਹੀਂ ਕਹਿੰਦੇ ਹੈਗੇ।
ਹੂੰ
ਗੌਰਮੈਂਟ ਦਾ ਹੀ ਹੱਕ ਆ ਨਾ ਯਾਰ, ਆਪਾਂ ਮੁਲਾਜ਼ਮ ਰੱਖੇ ਆ ਗੌਰਮੈਂਟ ਹੀ, ਆਪਾਂ ਇਹਨਾਂ ਨੂੰ ਸੈਲਰੀ ਦਿੰਨੇ ਆ, ਆਪਣਾ ਆਪਾਂ ਟੈਕਸ ਦਿੰਨੇ ਆ ਇਹਨਾਂ ਨੂੰ, ਟੈਕਸ ਤਾਂ ਆਪਾਂ ਹੀ ਭਰਦੇ ਆ ਨਾ, ਤੇ ਹਰੇਕ ਚੀਜ਼ ਆਪਾਂ ਟੈਕਸ ਦਿੰਨੇ ਆ।
ਹੂੰ ਹੂੰ ਬਿਲਕੁਲ।
ਤਨਖਾਹਾਂ ਕਿੱਥੋਂ ਲੈਂਦੇ ਨੇ? ਆਪਣੇ ਟੈਕਸ ਤੋਂ ਹੀ ਲੈਂਦੇ ਨੇ।
ਹੂੰ
ਆਪਾਂ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਦੱਸੋ ਇਹ ਕਾਹਦੀ ਜ਼ਿੰਮੇਵਾਰੀ ਇਹਨਾਂ ਦੀ ਹੈ?
ਬਿਲਕੁਲ। ਮੈਂ ਕਹੂੰਗਾ ਕੈਮਰਾਮੈਨ ਹੋ ਕੇ, ਬਾਈ ਕਿੰਨਾ ਕੁ ਪਰੇਸ਼ਾਨ ਹੋ ਬਾਈ ਜੀ ਇਹ ਚੀਜ਼ਾਂ ਤੋਂ, ਕਿੰਨਾ ਕੁ ਪਰੇਸ਼ਾਨ ਹੋ?
ਉਹਨਾਂ ਨੇ ਪਰੇਸ਼ਾਨੀ ਤਾਂ ਹੁੰਦੀ ਆ, ਹਰ ਇੱਕ ਬੰਦੇ ਨੂੰ ਪਰੇਸ਼ਾਨੀ ਹੁੰਦੀ ਆ ਕਿ ਜਦੋਂ ਮੂਹਰੇ ਘੁਮਾ ਕੇ ਲਿਆ ਦਿੰਦੇ ਨੇ, ਪਰੇਸ਼ਾਨੀ ਕਾਫੀ ਹੋ ਜਾਂਦੀ ਹੈ।
ਹੂੰ
ਮੂਹਰੇ ਲਾ ਦਿੰਦੇ ਨੇ, ਐਕਸੀਡੈਂਟ ਹੁੰਦੇ ਨੇ ਇਹਨਾਂ ਕਰਕੇ।
ਹੂੰ
ਇਹਨਾਂ ਦਾ ਕੋਈ ਸਟੈਂਡ ਬਣਿਆ ਹੋਣਾ ਚਾਹੀਦਾ ਜਿੱਥੋਂ ਸਟੈਂਡ ਤੋਂ ਚੱਲਣ ਆਪਣਾ ਇਹ। ਬਸ ਮੈਂ ਤਾਂ ਇੰਨਾ ਕੀ ਕਹੂੰਗਾ।
ਬਿਲਕੁਲ, ਸਟੈਂਡ ਇੱਕ ਸਟੈਂਡ ਕੰਪਲਸਰੀ ਬਣਨਾ ਚਾਹੀਦਾ।
ਬਾਕੀ ਕੰਪਲਸਰੀ ਬਣਨਾ ਚਾਹੀਦਾ, ਜਿੱਦਾਂ ਬੱਸਾਂ ਦਾ ਬਣਿਆ, ਇਹਨਾਂ ਦਾ ਵੀ ਆਟੋ ਸਟੈਂਡ ਬਣੇ ਹੋਏ ਨੇ, ਲੋਕਲ ਅੱਡੇ ਬਣੇ ਨੇ, ਬੱਸ ਅੱਡੇ ਬਣੇ ਨੇ, ਇੱਥੇ ਨਹੀਂ ਬਣਦੇ।
ਹੂੰ ਹੂੰ
ਹੁਣ ਕੀ ਪਤਾ ਜਿੱਥੇ
ਹੂੰ
ਇੱਥੇ ਵੀ ਪਹਿਲਾਂ ਬਣਿਆ ਹੋਇਆ ਸੀਗਾ ਜੀ, ਇੱਥੇ ਵੀ ਪਹਿਲਾਂ ਬਣਿਆ ਹੋਇਆ ਸੀ ਅੱਜ ਤੋਂ 13-14 ਸਾਲ ਪਹਿਲਾਂ।
ਚਾਰ ਕੁ ਉੱਥੇ ਖੜ੍ਹ ਜਾਂਦੇ, ਚਾਰ ਕੁ ਉੱਥੇ।
ਮੈਨੂੰ 13-14 ਸਾਲ ਹੋ ਗਏ ਇੱਥੇ। ਪਹਿਲਾਂ ਸਟੈਂਡ ਉਹ ਅੱਗੇ ਬਣਿਆ ਹੋਇਆ ਸੀਗਾ ਜੀ।
ਹੂੰ
ਹਾਂ, ਅੱਗੇ ਸਟੈਂਡ ਬਣਿਆ ਹੋਇਆ ਸੀ ਤੇ ਬੱਸਾਂ ਪਿੱਛੇ ਖੜਦੀਆਂ ਸੀਗੀਆਂ, ਠੀਕ ਹੈ ਜੀ।
ਹੂੰ
ਉੱਥੇ ਇੱਕ ਇੱਕ ਗੱਡੀ ਇਹਨਾਂ ਦੀ ਭਰਦੀ ਸੀਗੀ। ਹੁਣ ਇਹਨਾਂ ਨੇ ਕਿ ਨਾ ਸਾਰੇ ਵਿੱਚ ਸਮਰਾਲਾ ਚੌਂਕ ਦੇ ਵਿਚਕਾਰ, ਜਿਹੜਾ ਚੰਡੀਗੜ੍ਹ ਵਾਲਾ ਚੌਂਕ ਆ ਮੇਨ ਚੌਂਕ ਦੇ ਵਿਚਕਾਰ ਹੀ ਖੜਾ ਕੇ ਉਹ ਕਰ ਲੈਂਦੇ ਨੇ। ਹੁਣ ਅਸੀਂ ਬੱਸਾਂ
ਲੇਕਿਨ ਇੱਕ ਗੱਲ ਦੇਖੀ ਮੈਂ ਤੇ ਪੁਲਿਸ ਦੀ ਵੀ ਨਹੀਂ ਸੁਣੀ ਗਈ ਜਮਾਂ ਜੀ।
ਸੁਣਦੇ ਨਹੀਂ ਜੀ ਕੋਈ, ਸਮਝਦੇ ਨਹੀਂ ਜੀ ਕੋਈ। ਇਹਦਾ ਉਹ ਉੱਤਾ ਜੇ ਇਹਨਾਂ ਨੂੰ ਕਹਿੰਦੇ ਅੱਗੇ ਕਰ ਲੈ ਨਾ, ਪੁੱਠਾ ਬੋਲਦੇ ਨੇ, ਉੱਤਰ ਕੇ ਲੜਨ ਨੂੰ ਤਿਆਰ ਨੇ। ਹੁਣ ਲੜ ਕਿਹਦੇ ਕਿਹਦੇ ਨਾਲ ਲੜਾਂਗੇ?
ਹੂੰ ਹੂੰ
ਲੜਨ ਨੂੰ ਵੀ ਕੋਈ ਵੱਡੀ ਗੱਲ ਨਹੀਂ, ਲੜਨ ਨੂੰ ਵੀ ਇਹਨਾਂ ਦਾ ਕੋਈ ਚੱਕਰ ਨਹੀਂ, ਜਿੱਧਰ ਨੂੰ ਮਰਜ਼ੀ ਦੇਖ ਲੈਣ, ਉਹ ਕੋਈ ਚੱਕਰ ਨਹੀਂ ਹੈਗਾ।
ਹੂੰ
ਪਰ ਹੁਣ ਲੜਾਂਗੇ ਕਿਹਦੇ ਕਿਹਦੇ ਨਾਲ? ਇੱਥੇ ਇੱਕ ਨੂੰ ਤੋਰਦੇ ਆ, ਦੂਜਾ ਆ ਜਾਂਦਾ।
ਹੂੰ
ਮੈਂ ਕਹਿੰਦਾ ਜੀ, ਮੈਂ ਜਿਹੜਾ ਆਪ ਦੇਖੀ ਹੈ ਇਹ ਗੱਲ, ਜਿਹਦੀ ਮੈਂ ਇੱਕ ਵਾਰ ਸ਼ਕਲ ਦੇਖ ਲਈ, ਉਹਦੀ ਹਫਤਾ ਹਫਤਾ ਮੈਂ ਸ਼ਕਲ ਨਹੀਂ ਦੇਖਦਾ।
ਹੂੰ
ਨਵੇਂ ਤੋਂ ਨਵਾਂ ਆਉਂਦਾ, ਨਵੇਂ ਤੋਂ ਨਵਾਂ ਆਉਂਦਾ। 20 20 30 30 ਆਟੋ
ਹੁਣ ਆਹ ਦੇਖੋ, ਆਹ ਪਿੱਛੋਂ ਕਿੱਦਾਂ ਠੁੱਸੇ ਹੋਏ ਨੇ, ਇਹ ਕੀ ਹਾਲਾਤ ਨੇ ਇਹਨਾਂ ਦੇ, ਆਹ ਦੇਖੋ।
ਬਸ ਇਦਾਂ ਹੀ ਆ ਜੀ।
ਹੁਣ traffic police ਨੂੰ ਦੇਖਿਆ ਤਾਂ ਇਹ ਭੱਜੇ ਨੇ, ਜੇ ਟ੍ਰੈਫਿਕ ਪੁਲਿਸ ਆਈ ਹੈ ਤਾਂ ਭੱਜੇ ਨੇ।
ਹਾਂ, ਹੁਣ ਪਤਾ ਕੀ, ਹੁਣ ਸ਼ਾਮ ਦਾ ਵੇਲਾ ਹੋ ਚੁੱਕਿਆ, ਹੁਣ ਹਰੇਕ ਸਵਾਰੀ ਨੇ ਆਪਣੇ ਆਪਣੇ ਘਰ ਨੂੰ ਜਾਣਾ, ਕਿਸੇ ਨੇ ਰਿਸ਼ਤੇਦਾਰੀ ਜਾਣਾ, ਕਿਤੇ ਕਿਤੇ ਜਾਣਾ, ਹਨਾ।
ਹਾਂ। ਹੂੰ ਹੂੰ ਹੂੰ
ਜਦੋਂ ਇਹ ਉਹਨਾਂ ਨੂੰ ਕਹਿ ਦਿੰਦੇ ਨੇ ਨਾ ਵੀ ਇੱਥੇ ਬੱਸ ਨਹੀਂ ਆਉਣੀ, ਸਵਾਰੀ ਡਰ ਜਾਂਦੀ ਵੀ ਕੀ ਪਤਾ ਬੱਸ ਨਾ ਹੀ ਆਵੇ, ਠੀਕ ਹੈ ਜੀ।
ਹੂੰ
ਉਹ ਚੜ੍ਹ ਕੇ ਸ਼ੇਰਪੁਰ ਚਲੇ ਜਾਂਦੇ ਨੇ, ਸ਼ੇਰਪੁਰ ਜਾ ਕੇ ਉੱਥੇ ਸਵਾਰੀ ਨੂੰ ਆਪਦੇ 10 ਰੁਪਏ ਦੇ ਲਾਲਚ ਪਿੱਛੇ ਉਤਾਰ ਦਿੰਦੇ ਨੇ।
ਮਤਲਬ Ludhiana city ਸਮਾਰਟ ਨਹੀਂ ਬਣ ਸਕਦੀ।
ਨਹੀਂ ਬਣ ਸਕਦੀ ਜੀ, ਨਹੀਂ ਬਣ ਸਕਦੀ, ਬਹੁਤ ਬੁਰਾ ਹਾਲਾਤ ਨੇ ਜੀ।
ਬਿਲਕੁਲ, ਟ੍ਰੈਫਿਕ ਦੇ ਮੁਲਾਜ਼ਮ ਇੱਥੇ ਮੌਜੂਦ ਹੈਗੇ ਨੇ, ਜਿਹੜੇ ਰੋਂਗ ਸਾਈਡ ਤੋਂ ਆ ਰਹੇ ਸੀ ਉਹਨਾਂ ਦੇ ਬੇਸ਼ੱਕ ਜਿਹੜੇ ਨੇ ਚਲਾਨ ਕੱਟੇ ਜਾ ਰਹੇ ਨੇ।
ਲੇਕਿਨ ਇੱਕ ਸਵਾਲ ਰਹੇਗਾ ਸਾਡਾ ਮੁਲਾਜ਼ਮਾਂ ਦੇ ਨਾਲ ਕਿ ਆਨਲਾਈਨ ਜਿਹੜਾ ਚਲਾਨ ਕੱਟ ਰਹੇ ਨੇ, ਬੜੀ ਫੁਰਤੀ ਨਾਲ ਆ ਰਿਹਾ ਸੀ ਆ ਭਰਾ ਮੇਰਾ, ਬੜੀ ਫੁਰਤੀ ਨਾਲ, ਪਰਵਾਹ ਨਹੀਂ ਸੀ ਘਰੇ ਕੋਈ ਵੇਟ ਕਰ ਰਿਹਾ ਕਿ ਨਹੀਂ ਕਰ ਰਿਹਾ, ਤੇਜ਼ ਰਫ਼ਤਾਰ ਗੱਡੀ ਆਵੇ ਠੋਕ ਦੇ, ਫਿਰ ਆਪ ਆ ਖਾਕੀ ਵਰਦੀ ਦਾਗਦਾਰ ਕਰਦੇ ਹੋ, ਧਰਨਾ ਪ੍ਰਦਰਸ਼ਨ ਕਰ ਦਿੰਦੇ ਹੋ ਕਿ ਸਾਡੀ ਪਰ ਸਾਡੀ ਨਹੀਂ, ਉਹਦੇ 'ਚ ਗਲਤੀ ਨਾਲ ਜਾਨ ਨਹੀਂ ਗਈ, ਪੁਲਿਸ ਦੀ ਗਲਤੀ ਨਾਲ ਜਾਨ ਚਲੀ ਗਈ, ਪੁਲਿਸ ਦੀ ਗਲਤੀ ਸੀਗੀ, ਸਾਡੀ ਅਣਗਹਿਲੀ ਕਰਤੀ। ਭਾਜੀ, ਮੈਨੂੰ ਇੱਕ ਗੱਲ ਦੱਸੋ, ਇਹ ਜਿਹੜੇ ਆਟੋ ਖੜਦੇ ਨੇ, ਇਹ ਜਿਹੜੇ ਚੌਂਕ ਦੇ ਵਿੱਚ ਖੜਦੇ ਨੇ, ਯੂ ਟਰਨ ਤੇ ਖੜਦੇ ਜਿੱਦਾਂ ਆਹ, ਇਹਨਾਂ ਦੇ ਕੀ ਸਟ੍ਰਿਕਟਲੀ ਐਕਸ਼ਨ ਲਿੱਤਾ ਜਾਂਦਾ?
ਇਹਨਾਂ ਦੇ ਇਹ ਚਲਾਨ ਕਰਦੇ ਆ ਜੀ।
ਜੀ।
ਸਾਨੂੰ ਦੂਰੋਂ ਦੇਖ ਕੇ ਇਹ ਭੱਜ ਲੈਂਦੇ ਨੇ ਜੀ।
ਬਿਲਕੁਲ।
ਬਿਲਕੁਲ ਜੀ, ਜਿਹੜੇ ਸਾਡੇ ਆਏ ਦੇ ਇਹੀ ਰੋਂਗ ਪਾਰਕਿੰਗ ਦਾ ਚਲਾਨ ਕਰਦੇ।
ਲੇਕਿਨ ਇੱਕ ਤੁਹਾਡੀ ਵਰਦੀ ਟ੍ਰੈਫਿਕ ਦੀ ਵਰਦੀ, ਇੱਕ ਪੁਲਿਸ ਦੀ ਵਰਦੀ ਡਿਫਰੈਂਟ। ਅੱਜ ਮੈਂ ਖੁਦ ਖੜ ਕੇ ਦੇਖ ਲਿਆ, ਜਦ ਤੱਕ ਆ ਖੜੇ ਸੀਗੇ ਉਹ ਚੌੜੇ ਹੋ ਕੇ ਖੜੇ ਸੀਗੇ, ਜੋ ਤੁਸੀਂ ਆਏ ਹੋ ਰਫੂ ਚੱਕਰ ਹੋ ਗਏ।
ਹਾਂਜੀ,
ਇੱਕ ਆ ਚਿੱਟੀ ਪੱਟੀ ਦਾ ਫਰਕ ਹੈ, ਕਿਹਦਾ ਫਰਕ ਹੈ?
ਕੋਈ ਫਰਕ ਨਹੀਂ ਜੀ। ਇਹ PCR ਵਾਲੇ ਡੇਲੀ ਕੋਲ ਖੜਦੇ ਨੇ, ਇਹੀ ਵੀ ਕੋਲ ਡਿਊਟੀ ਮੇਰੀ ਵੀ ਇੱਥੇ ਹੀ ਹੈ ਜੀ, ਪਰ ਇਹੀ ਥੋੜ੍ਹਾ ਜਿਹਾ ਦਬਕਾ ਵੱਧ ਮਾਰਦੇ, ਸਾਨੂੰ ਦੇਖ ਕੇ ਭੱਜ ਲੈਂਦੇ ਨੇ ਜੀ।
ਜੀ ਜੀ। ਲੇਕਿਨ ਇਹਨਾਂ ਨੂੰ ਰਿਮੂਵਿੰਗ ਹੋਣੀ ਚਾਹੀਦੀ ਹੈ ਕਿਉਂਕਿ ਦੇਖੋ ਸਾਡਾ ਧੜਕਣ ਹੈ।
ਇਹਨਾਂ ਨੂੰ ਇਹਨਾਂ ਨੂੰ ਬਹੁਤ ਜ਼ਿਆਦਾ ਸਮਝਾਉਂਦੇ ਆ ਜੀ, ਜੇ ਖੜਨਾ ਤੇ ਸਾਈਡ ਤੇ ਖੜੋ ਜੀ, ਬਿਲਕੁਲ ਸਾਈਡ ਤੇ ਖੜੋ, ਕਿਸੇ ਨੂੰ ਕੋਈ ਦਿੱਕਤ ਨਾ ਹੋਵੇ।
ਬਿਲਕੁਲ।
ਪਰ ਇਹ ਬਾਰ-ਬਾਰ ਸਮਝਾਉਣ ਤੇ ਵੀ ਨਹੀਂ ਸਮਝਦੇ, ਫਿਰ ਉਹਨਾਂ ਦੇ ਚਲਾਨ ਹੁੰਦੇ ਆ ਜੀ।
ਕਿੰਨੇ ਕੁ ਚਲਾਨ ਡੇਲੀ ਰੂਟੀਨ ਵਾਈਜ਼ ਕਰ ਦਿੰਦੇ ਹੋ ਉਹਨਾਂ ਦੇ ਜਿਹੜੇ ਮਤਲਬ ਖੜਦੇ ਨਹੀਂ ਚੱਜ ਨਾਲ?
ਰੋਂਗ ਪਾਰਕਿੰਗ ਦੇ ਜਿਹੜੇ ਚਲਾਨ ਨੇ ਜੀ, ਡੇਲੀ 5-7 ਚਲਾਨ ਡੇਲੀ ਹੁੰਦੇ ਆ ਜੀ।
ਪੰਜ ਸੱਤ ਚਲਾਨ ਕਰ ਦਿੰਦੇ
ਹਾਂ, ਡੇਲੀ ਡੇਲੀ ਹੁੰਦੇ ਆ ਜੀ। ਇਹ ਇਕੱਲੇ ਸਮਰਾਲਾ ਚੌਂਕ ਦੇ।
ਸਮਰਾਲਾ ਚੌਂਕ ਦੇ। ਬਿਲਕੁਲ, traffic police ਹੈ, ਹੁਣ ਇਹਨਾਂ ਨੂੰ ਅਵੇਅਰ ਕਰੋਗੇ, ਕੀ ਕਰੋਗੇ ਭਾਜੀ? ਇੱਕ ਛੋਟਾ ਸਵਾਲ ਹੈ, ਜਿਹਦਾ ਖੜ ਕੇ ਝੁੰਡ ਬਣਾ ਕੇ
ਇਹਨਾਂ ਨੂੰ ਅਵੇਅਰ ਕਰਾਂਗੇ ਜੀ। ਵੇਖੋ ਜੀ, ਹੁਣ ਇਕੱਲੇ ਇਹਨੂੰ ਰੋਕਿਆ, ਤੁਹਾਡੇ ਸਾਹਮਣੇ ਰੋਂਗ ਸਾਈਡ ਤੋਂ ਆ ਰਿਹਾ ਸੀ।
ਹੂੰ ਹੂੰ ਬੜੀ ਤੇਜ਼ ਆ ਰਿਹਾ ਸੀ, ਮੇਰੀ ਨਿਗਾਹ ਪੈ ਗਈ, ਬੜੀ ਤੇਜ਼ ਉੱਡਦਾ ਹੀ ਆ ਰਿਹਾ ਸੀਗਾ।
ਹਾਂਜੀ ਹਾਂਜੀ, ਹਾਂ।
ਲੇਕਿਨ ਚਲੋ ਪੰਜਾਬ ਪੁਲਿਸ ਹੈ, traffic police ਹੈ, traffic police ਵੀ ਜਿਹੜੀ ਹੈ ਲਗਾਤਾਰ ਜਿਹੜੀ ਹੈ ਕੰਮ ਕਰਦੀ ਹੈ। ਲੇਕਿਨ ਇੱਕ ਵੱਡਾ ਵਿਸ਼ਾ ਬਣ ਜਾਂਦਾ ਹੈ ਕਿ Ludhiana ਸ਼ਹਿਰ ਨੂੰ ਸਮਾਰਟ ਸਿਟੀ ਬਣਾਉਣ ਵਾਸਤੇ ਯੋਗਦਾਨ ਜਿਹੜੀ ਆਵਾਮ ਨੂੰ ਵੀ ਦੇਣਾ ਪਏਗਾ। ਕੱਲੀ traffic police ਦੇ ਉੱਤੇ ਜ਼ਿੰਮੇਵਾਰੀ ਨਾ ਸੱਟੋ ਕਿ ਕੱਲੀ Ludhiana ਪੁਲਿਸ ਤੁਹਾਡਾ ਸਮਾਰਟਨੈਸ ਬਣਾਉਣ 'ਚ ਸਾਥ ਦੇਗੀ। ਆਵਾਮ ਜਦੋਂ ਸਾਥ traffic police ਦਾ ਦੇਗੀ ਤਾਂ ਹੀ Ludhiana ਸਮਾਰਟ ਸਿਟੀ ਬਣ ਸਕਦਾ ਵੈ। ਹੁਣ ਦੇਖਦੇ ਹਾਂ ਕਿੰਨੇ ਕੁ ਲੋਕ traffic police ਦਾ ਸਾਥ ਦੇਣਗੇ ਤੇ Ludhiana ਦੀ ਧੜਕਣ ਜਿਹੜਾ ਇਹ ਚੌਂਕ ਹੈ ਅਤੇ ਕਿੰਨਾ ਕੁ ਸਾਫ਼ ਨਜ਼ਰ ਆਊਗਾ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana live.